ਪੰਥ ਦੀ ਨੁਮਾਇੰਦਗੀ ਕਰਨ ਦਾ ਕੋਈ ਹੱਕ ਨਹੀਂ ਹੈ। ਅੱਜ ਤੁਹਾਨੂੰ ਨੈਤਿਕਤਾ ਦੇ ਤੌਰ ਦੇ ਉੱਤੇ ਅਕਾਲੀ ਦਲ ਤੋਂ ਅਸਤੀਫਾ ਦੇਣਾ ਚਾਹੀਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਇਹ ਅੱਜ ਜਿਹੜਾ ਤੁਸੀਂ ਘੋਰ ਉਲੰਘਣਾ ਕੀਤੀ ਆ ਔਰ ਘੋਰ ਪਾਪ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਵੀ ਲੀਡਰਸ਼ਿਪ ਉੱਤੇ ਬੈਠੀ ਸੀ, ਜਿਨ੍ਹਾਂ ਨੇ ਅੱਜ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਹਿ ਢੇਰੀ ਕੀਤਾ। ਅਸੀਂ ਪੰਜਾਬ ਦੇ ਕਈ ਚੀਜ਼ਾਂ ਦੇ ਉੱਤੇ ਇਗਨੋਰ ਕਰਦੇ ਹੋਏ ਦਿੱਲੀ ਦੇ ਵਿੱਚ ਇਹਨਾਂ ਦੀ ਪਾਰਟੀ ਦਾ ਝੰਡਾ ਲੈ ਕੇ ਚੱਲਦੇ ਰਹੇ ਹਾਂ, ਮਗਰ ਜਿਸ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਤੋਂ ਦੋਖੀ ਹੋਏ ਨੇ ਔਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੋਖੀ ਹੋਏ ਨੇ, ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਇਹਨਾਂ ਵਾਸਤੇ ਹੋਰ ਔਖਾ ਹੋਏਗਾ। ਤੁਸੀਂ ਆਪਣੇ ਸਮੇਂ ਦੇ ਵਿੱਚ ਜਿਹੜੇ ਡੇਰੇ ਦੀ ਮਾਫੀ ਕੀਤੀ, ਡੇਰੇ ਮੁਖੀ ਨੂੰ ਮਾਫ ਕੀਤਾ ਔਰ ਉਸ ਤੋਂ ਬਾਅਦ 90 ਲੱਖ ਰੁਪਏ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਗਾਏ ਗਏ, ਕਿਆ ਤੁਸੀਂ ਅੱਜ ਉਹਦੀ ਮਾਫੀ ਮੰਗੀ ਹੈ? ਉਸ ਡੇਰਾ ਮੁਖੀ ਦੇ ਕੋਲੋਂ ਉਹਦੇ ਖਿਲਾਫ ਜਿਹੜੀ ਸਰਕਾਰ ਵੱਲੋਂ ਸਟੇਟ ਵਰਸਸ ਰਾਮ ਰਹੀਮ ਕੇਸ ਚੱਲ ਰਿਹਾ ਸੀ, ਉਸ ਕੇਸ ਨੂੰ ਤੁਸੀਂ ਵਾਪਸ ਲਿਆ ਆਪਣੀ ਸਰਕਾਰ ਦੇ ਸਮੇਂ।